ਛੇਵੀਂ ਜਮਾਤ ਵਿੱਚ ਨਾਲ ਪੜ੍ਹਦਾ ਪੰਡਤਾਂ ਦਾ ਇੱਕ ਮੁੰਡਾ ਹਿਸਾਬ ਤੋਂ ਪੂਰਾ ਚਾਲੂ। ਇੱਕ ਦਿਨ ਟੈਸਟ ਰੱਖ ਲਿਆ। ਆਖਣ ਲੱਗਾ, "ਯਾਰ ਆਉਂਦਾ ਜਾਂਦਾ ਤੇ ਕੁਝ ਹੈਨੀ, ਦੱਸ ਕਿੱਦਾਂ ਕਰੀਏ?" ਆਖਿਆ, "ਇੱਕ ਸਕੀਮ ਹੈ। ਨਲਕੇ ਦੀ ਹੱਥੀ ਦਾ ਬੁਲਟ ਚੋਰੀ ਕਰ ਲੈਂਦੇ ਹਾਂ। ਤ੍ਰੇਹ ਲੱਗੂ ਤਾਂ ਮਾਸਟਰ ਜੀ ਪਾਣੀ ਲੈਣ ਨਹਿਰ ਵਾਲੇ ਨਲਕੇ 'ਤੇ ਤਾਂ ਸਾਨੂੰ ਹੀ ਘੱਲੇਗਾ। ਉੱਥੇ ਘੜੀ ਵੱਧ ਲਾ ਆਵਾਂਗੇ, ਟੈਸਟ ਮੁੱਕ ਜੂ, ਉਦੋਂ ਮੁੜ ਜਾਵਾਂਗੇ।" ਹਾਮੀ ਭਰ ਦਿੱਤੀ। ਫੇਰ ਅਗਲੇ ਦਿਨ ਤੜਕੇ ਆ ਕੇ ਪਹਿਲਾਂ ਹੱਥੀ ਦਾ ਬੁਲਟ ਕੱਢ ਕਿਧਰੇ ਲੁਕਾ ਦਿੱਤਾ। ਫੇਰ ਦੁਪਹਿਰੇ ਨਹਿਰ 'ਤੇ ਪਾਣੀ ਲੈਣ ਗਏ। ਉੱਥੇ ਗੋਲਗੱਪਿਆਂ ਦਾ ਰੱਜ ਮਾਰ ਕੋਲ ਬੋਹੜ ਹੇਠ ਹੀ ਪੈ ਗਏ। ਘੜੀ ਕੁ ਮਗਰੋਂ ਕਿੰਨੀ ਸਾਰੀ ਮੂੰਗਫਲੀ ਚੱਬ ਛੱਡੀ, ਸਣੇ ਰਿਉੜੀਆਂ। ਘੜੀ ਲੰਘਣ ਮਗਰੋਂ ਬਾਲਟੀ ਭਰ ਕੇ ਤੁਰਨ ਲੱਗੇ ਤਾਂ ਮੂੰਗਫਲੀ ਵਾਲਾ ਆਖਣ ਲੱਗਾ, "ਓਏ ਆਹ ਛਿੱਕੜਾਂ ਦਾ ਪਾਇਆ ਖਿਲਾਰਾ ਤੇ ਸਾਂਭਦੇ ਜਾਓ, ਗਾਹਕੀ ਬੁਰਾ ਮੰਨਣਗੇ।" ਉਸ ਦੀ ਆਖੀ ਅਣਸੁਣੀ ਜਿਹੀ ਕਰ ਕੇ ਇਸ ਖੁਸ਼ੀ ਵਿੱਚ ਵਾਪਸ ਹੋ ਤੁਰੇ ਕਿ ਸਕੀਮ ਕਾਮਯਾਬ ਰਹੀ। ਅਗਲੇ ਦਿਨ ਸਾਰੀ ਕਲਾਸ ਨੂੰ ਨੰਬਰ ਦੱਸ ਸਾਨੂੰ ਦੋਹਾਂ ਨੂੰ ਵੱਖਰਿਆਂ ਕਰ ਲਿਆ। ਆਖਣ ਲੱਗੇ, "ਤੁਸੀਂ ਦੋਵੇਂ ਹਿਸਾਬ ਦਾ ਟੈਸਟ ਅੱਜ ਦੇਵੋਗੇ।" ਤੇ ਨਾਲ ਹੀ ਪਾਸੇ ਰੱਖੀਆਂ ਮੋਮਜਾਮੇ ਦਾ ਵੱਡਾ ਸਾਰਾ ਲਿਫ਼ਾਫ਼ਾ ਮੇਜ਼ 'ਤੇ ਰੱਖ ਦਿੱਤਾ। ਅੰਦਰ ਚੱਬੀ ਹੋਈ ਮੂੰਗਫਲੀ ਦੇ ਛਿੱਕੜ ਸਨ। ਖਾਲੀ ਪੇਪਰ ਵੇਖ ਮਾਸਟਰ ਰੋਸ਼ਨ ਲਾਲ ਨੇ ਬੈਤ ਵਾਲੀ ਸੋਟੀ ਚੁੱਕ ਲਈ। ਫੇਰ ਕਿੰਨੇ ਸਵਾਲ ਪੁੱਛੇ, ਕਿੰਨੇ ਪੈਸਿਆਂ ਦੀ ਚੱਬੀ ਸੀ, ਹੋਰ ਕੀ ਕੀ ਖਾਧਾ, ਨਲਕੇ 'ਤੇ ਚੋਰੀ ਕੀਤੇ ਕਾਬਲੇ ਤੇ ਬੁਲਟ ਕਿੱਥੇ ਲੁਕਾਏ। 5 ਮਿੰਟਾਂ ਦੀ ਤਫ਼ਤੀਸ਼ ਮਗਰੋਂ ਸਾਰੇ ਖੁਲਾਸੇ ਕਰਵਾ ਫੇਰ ਜੋ ਹਸ਼ਰ ਸਾਡਾ ਹੋਇਆ, ਉਹ ਉਸ ਵੇਲੇ ਦੇ ਪੜ੍ਹੇ ਹੋਇਆਂ ਨੂੰ ਤੇ ਦੱਸਣ ਦੀ ਲੋੜ ਨਹੀਂ, ਪਰ ਟੈਸਟ ਵਿੱਚੋਂ ਘੱਟ ਨੰਬਰਾਂ ਕਰਕੇ ਜੋ ਵੱਖਰੀ ਕੁੱਟ ਸਾਨੂੰ ਘਰੋਂ ਪਈ, ਉਹ ਸਾਨੂੰ ਕਿੰਨਾ ਚਿਰ ਖਟਕਦੀ ਰਹੀ। ਕਿੰਨੇ ਵਰ੍ਹਿਆਂ ਮਗਰੋਂ ਨਹਿਰੀ ਵਿਭਾਗ ਵਿੱਚ ਅਫ਼ਸਰ ਲੱਗ ਪਹਿਲੀ ਨਿਯੁਕਤੀ ਉਸੇ ਇਲਾਕੇ ਵਿੱਚ ਹੋਈ ਤਾਂ ਇੱਕ ਦਿਨ ਜੀਪ ਉਸੇ ਪੁਲ 'ਤੇ ਰੁਕਵਾ ਲਈ। ਇੱਧਰ-ਉੱਧਰ ਵੇਖਦੇ ਹੋਏ ਨੂੰ ਕੋਲ ਢਾਬੇ ਵਾਲੇ ਨੇ ਪੁੱਛ ਲਿਆ, "ਸਰਦਾਰ ਸਾਹਬ, ਕੀਹਨੂੰ ਮਿਲਣਾ?" ਆਖਿਆ, "ਇੱਥੇ ਇੱਕ ਰੇਹੜੀ ਹੋਇਆ ਕਰਦੀ ਸੀ, ਨਾਲ ਹੱਥ ਵਾਲਾ ਨਲਕਾ ਵੀ, ਕਿੱਥੇ ਗਏ?" ਆਖਣ ਲੱਗਾ, "ਜੀ, ਮੂੰਗਫਲੀ ਵਾਲਾ ਬਾਬਾ ਤੇ ਕਦੋਂ ਦਾ ਪੂਰਾ ਹੋ ਗਿਆ ਤੇ ਉਸ ਨਲਕੇ ਦੀ ਹੱਥੀ ਆਏ ਦਿਨ ਨਸ਼ੇੜੀਆਂ ਕਰਕੇ ਚੋਰੀ ਹੋ ਜਾਇਆ ਕਰਦੀ ਸੀ, ਸੋ ਸਾਰਿਆਂ ਰਲ ਕੇ ਪਾਣੀ ਦੀ ਟੂਟੀ ਲਵਾ ਦਿੱਤੀ। ਬਿਨਾਂ ਹੱਥੀ ਦੇ ਬੇਰੌਣਕੇ ਜਿਹੇ ਹੋ ਗਏ। ਨਲਕੇ ਵੱਲ ਵੇਖਦੇ ਹੋਏ ਨੇ ਜਦੋਂ ਨਵੀਂ ਟੂਟੀ ਦਾ ਪਾਣੀ ਪੀਤਾ ਤਾਂ ਬਿਲਕੁਲ ਵੀ ਸਵਾਦ ਨਾ ਲੱਗਾ। ਉਹ ਪੁਰਾਣੀ ਠੰਡਕ ਮਿਠਾਸ ਤੇ ਕਿਧਰੇ ਹੈ ਹੀ ਨਹੀਂ ਸੀ। ਅੱਧਾ ਗਿਲਾਸ ਉਂਝ ਦਾ ਉਂਝ ਹੀ ਛੱਡ ਜੀਪ ਵੱਲ ਨੂੰ ਜਾਣ ਲੱਗਾ ਤਾਂ ਕੋਲ ਸੁੱਕੀ ਨਹਿਰ ਕੰਢੇ ਬੈਠਾ ਬਾਬਾ ਹੱਸ ਪਿਆ, ਅਖੇ, "ਕੀ ਗੱਲ, ਸਵਾਦ ਨਹੀਂ ਲੱਗਾ?" ਇਸ ਤੋਂ ਪਹਿਲਾਂ ਕਿ ਮੂੰਹੋਂ ਹਾਂ-ਨਾਂਹ ਨਿਕਲਦੀ, ਆਪੇ ਬੋਲ ਪਿਆ, "ਪੁੱਤਰ, ਹੁਣ ਇੱਥੋਂ ਦੇ ਪਾਣੀ ਹੀ ਨਹੀਂ, ਸਗੋਂ ਸਭ ਕੁਝ ਹੀ ਬੇਸੁਆਦਾ ਹੋ ਗਿਆ। ਦੋਸਤੀਆਂ, ਰਿਸ਼ਤੇਦਾਰੀਆਂ, ਪੜ੍ਹਾਈਆਂ, ਰਿਸ਼ਤੇ-ਨਾਤੇ ਅਤੇ ਇੱਥੋਂ ਤੱਕ ਕਿ ਕਦੇ ਇੱਥੇ ਵਿਕਦੀਆਂ ਗੁੜ ਦੀਆਂ ਰਿਉੜੀਆਂ ਵੀ। ਜਿੰਨੀ ਛੇਤੀ ਇਸ ਸਾਰੇ ਬੇਸੁਆਦੇਪਣ ਦੀ ਆਦਤ ਪਾ ਲਵੇਂਗਾ, ਓਨਾ ਹੀ ਸੌਖਾ ਰਹੇਂਗਾ।" ਹਰਪ੍ਰੀਤ ਸਿੰਘ ਜਵੰਦਾ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।